परमान परमात्मा का नहीं है और मैं नहीं चाहिए और असेंडे अब क्या कर रहा है और मैं अगर दुनिया हो गई है तुम्हारी बात का लागा रे रे तो नजर नहीं आया कि मैं पांडव का शहर में नजर नहीं तो कभी फड़ी मार दूंगा कुत्ते को सोना चाहिए बच्चा मेरा बच्चा मेरा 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 है

ਇਹ ਅੱਜ ਉੱਤੇ ਚੜਾ ਗਏ ਉਹ ਸਾਡੀ ਜਗ ਖਿਡਾਰੀ ਵਾਲੀ ਜੀ ਜੱਡੀ ਆਏਗੀ ਆ ਜਾ ਰਿਹਾ ਸੀ ਇੱਧਰ ਬੱਲੇ ਜਾ ਰਿਹਾ ਸੀ ਕੀ ਕੱਢਣਾ ਹੋਈ ਇਹ ਕੱਢਣਾ ਰੈੱਡ ਲਾਈਟ ਲ ਹੋਈ ਸੀ ਪਿੱਛੋਂ ਗੱਡੀ ਆਈ ਆ ਦੋ ਗੱਡੀਆਂ ਸਾਰੀਆਂ ਭੰਨ ਕੇ ਰੱਖਤੀਆਂ ਉਹਨੇ ਬ੍ਰੇਕ ਬਰੂ ਕੋਈ ਨਵੇਂ ਸਪੀਡ ਬਹੁਤ ਹੀ ਗੱਡੀ ਦੀ ਹਾਂ ਵੀ ਟੈਂਕਰ ਹੀ ਸੀ ਆਹੋ ਗੱਡੀ ਸੀ ਸੀਮੈਂਟ ਵਾਲੀ ਗੱਡੀ ਸੀ ਹਾਂਜੀ ਤੇ ਡਰਾਈਵਰ ਫੜਾ ਲਓ ਕਿ ਆ ਨਹੀਂ ਡਰਾਈਵਰ ਤੇ ਫੜ ਲਿਆ ਵਾ ਇਹ ਤੁਹਾਡੀ ਕਿਹੜੀ ਗੱਡੀ ਹੈ ਮੇਰੀ ਡਸਟਰ ਗੱਡੀ ਹੈ ਜੀ ਜਿੰਨਾ ਨੁਕਸਾਨ ਹੋਇਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਤੇ ਕੀ ਕਿਹਾ ਜਾ ਰਿਹਾ ਉਹਦੇ ਕੋਲ ਉਹਦੇ ਮਾਲਕ ਨਾਲ ਗੱਲ ਕੀਤੀ ਆ ਪਤਾ ਨਹੀਂ ਕੀ ਕਹਿੰਦਾ ਪਿਆ ਆਣਾ ਕਿ ਨਹੀਂ ਆਣਾ ਸੋ ਮੌਕੇ ਤੇ ਮਹਾਂਦੀ ਪੁਲਿਸ ਹੈਗੀ ਮੌਕੇ ਤੇ ਡਰਾਈਵਰ ਭੱਜਿਆ ਜਾਂ ਫੜਦੇ ਨਹੀਂ ਨਹੀਂ ਡਰਾਈਵਰ ਇੱਥੇ ਹੀ ਭੱਜਿਆ ਕਿੰਨੀਆਂ ਗੱਡੀਆਂ ਦੇ ਵਿੱਚ ਇਹ ਟੱਕਰ ਮਾਰੀ ਦੋ ਗੱਡੀਆਂ ਬੱਜੀਆਂ ਤੁਹਾਨੂੰ ਲੱਗਦਾ ਰਿਹਾਗਾ ਤੁਹਾਨੂੰ ਲੱਗਦਾ ਕੀ ਮਾਰ ਕਰਦੇ ਹੋ ਤੁਸੀਂ ਨਹੀਂ ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ ਵੀਰ ਜੀ ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆਹ ਬਲੈਰੋ ਆਹ ਥਾਰ ਇਹਨੇ ਇੱਕ एकदम ਪਾਸ ਕਰੀ ਜਾਂਦਾ ਸੀ ਮੈਨੂੰ ਇਹਨੇ ਬ੍ਰੇਕ ਮਾਰ ਤੇ ਬਰਾਬਰ ਲਿਆ ਕੇ ਗੱਡੀ ਤੇ ਗੱਡੀ ਪਾਸ ਨਹੀਂ ਹੋ ਗਈ ਉਹਦੇ ਨਾਲ ਖਾਈ ਉਹਨੂੰ ਬਚਾਉਂਦਾ ਵੀ ਨਹੀਂ ਗੱਡੀ ਦੇ ਨਾਲ ਲਾ ਗਈ ਗੱਡੀ ਆਹ ਗੱਲ ਗਾ ਜੀ ਬਈ ਬਚਾਈ ਤਾਂ ਹੈਗੀ ਨਹੀਂ ਇਹ ਵੀ ਗੱਡੀ ਮੱਜ ਗਈ ਮਾਲਾ ਜੀ ਹੁਣ ਜਦੋਂ ਦੋਨੇ ਵਿਚਾਲੇ ਗੱਡੀਆਂ ਲਿਆ ਕੇ ਲਾ ਦੇ ਨਾਲ ਹੀ ਲੱਗੂਗੀ ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ ਨਸ਼ਾ ਕਿਤੇ ਟੈਸਟ ਕਰਾ ਲਓ ਜੇ ਤਾਂ ਚਿੱਟਾ ਪੀਤਾ ਚਿੱਟਾ ਕੌਣ ਪੀਂਦਾ ਰੋਟੀ ਦਾ ਖਾਧੇ ਨਹੀਂ ਸਵੇਰ ਤੀ ਜੀ ਅਸੀਂ ਇਹ ਕਹਿੰਦਾ ਚਿੱਟਾ ਪੀਂਦਾ ਉਹ ਪੀਂਦਾ ਚਿੱਟਾ ਦਾ ਟੈਸਟ ਕਰਾ ਲਓ ਬਾਈ ਜੀ ਜਦੋਂ ਕੋਈ ਡਰਾਈਵਰ ਦੀ ਤਾਂ ਵੱਡੀ ਗੱਡੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ ਨੁਕਸਾਨ ਤਾਂ ਹੀ ਹੋਇਆ ਜੀ ਦੋਨੇ ਤਰ੍ਹਾਂ ਦੇ ਹੀ ਹੋਇਆ ਜੀ ਮਾਲਕ ਆ ਰਿਹਾ ਟੱਡੇ ਮਾਲਕ ਨਾਲ ਗੱਲ ਹੋ ਹੀ ਜਾਂਦੀ ਹੈ ਜੀ ਕੀ ਕਹਿੰਦੇ ਹੋ ਉਹ ਕਹਿੰਦੇ ਕਰਦੇ ਕੋਈ ਗੱਲ ਨਹੀਂ ਹਾਲਾ ਕਿੰਨੇ ਵੇ ਦਾ ਸਮਾਂ ਹੈ ਹਾਂ ਜੀ ਕਿੰਨੇ ਵੇ ਦਾ ਸਮਾਂ ਸੀ ਜੀ ਬੱਸ ਆ ਬੱਸ 15 ਕਿ ਮਿੰਟ ਹੋਏ ਦਾ 15 ਮਿੰਟ ਅੱਜ ਗੱਡੀਆਂ ਵੱਜੀਆਂ ਦੋ ਗੱਡੀਆਂ ਆ ਇਹ ਗੱਡੀ ਬਹੁਤ ਸਪੀਡ ਚ ਆ ਰਹੀ ਸੀ ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਿਹਾ ਸੀ ਸਪੀਡ ਬਹੁਤ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਲੱਗ ਗਏ ਉਹਦੀ ਸਾਈਡ ਤੇ ਵੀ ਲੱਗ ਗਈ ਉਹਦੀ ਸਾਈਡ ਲੱਗੀ ਸਪੀਡ ਜ਼ਿਆਦਾ ਸੀ ਰੋਕੇ ਗਿਆ ਜੀ ਰੁਕਣ ਨੂੰ ਸਪੀਡੀ ਬਹੁਤ ਜ਼ਿਆਦਾ ਸੀ ਨਹੀਂ ਗੱਡੀ ਰੁਕ ਸਕਦੀ ਉਹ ਕਹਿੰਦਾ ਕਿ ਬੰਦੇ ਵੀ ਥਲੇ ਦੇ ਦੇ ਲੱਗਾ ਟੱਕਰ ਆਲਾ ਬੰਦੇ ਚਲੋ ਬਚਾਓ ਗਿਆ ਜਲਦੀ ਬਚਾਓ ਹੋ ਗਿਆ ਵਾ ਗੱਡੀ ਉਸ ਗੱਡੀ ਦੇ ਵਿੱਚ ਵਿਚਾਲੋ ਸਵਾਰੀ ਦਾ ਬਚਾਓ ਗਿਆ ਇਧਰ ਹੀ ਹੋ ਗਿਆ ਜੀ ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ ਤੇ ਕਿਹੜੀ ਸੀਮਟ ਲੋਡ ਹੈ ਜੀ ਸਾਮਲਕ ਆਇਓਦੇ ਹਜੇ ਮਾਲ ਗਿਓ ਆਏ ਰਿਜੀ ਉਹਨਾਂ ਪਸਨਾ ਭੇਜ ਗਿਆ ਹੈ ਜੀ ਜੀ ਮਾਲੀ ਨੇ ਨੁਕਸਾਨ ਹੋਇਆ ਕਿੰਨਾ ਨੁਕਸਾਨ ਹੋਇਆ ਗੱਡੀਆਂ ਦਾ ਕਾ ਵੀ ਹੋਇਆ ਜੇ ਉਹਦੇ ਦਿਲਸੀ ਦਾ ਰੱਖ ਸਕਦੇ ਨਾ ਕਾ ਵੀ ਨਿਕਜ਼ਾਣਾ ਗੱਡੀ ਕਿੱਧਰ ਜਾਦਾ ਗੱਡੀ ਦੇ ਬ੍ਰੇਕ ਨਹੀਂ ਲਾਈ ਕਿ ਲਗਾਈ ਗਈ